ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਹੀਂ, ਅੱਜ ਤੇ ਸ਼ੁਰੂਆਤ ਪੜਾਅ ਦਰ ਪੜਾਅ ਅੱਜ ਸ਼ੁਰੂ ਹੀ, ਪੜਾਅ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ ਇਹ ਤਕਰੀਬਨ 19-20 ਕਲਸੀਆਂ ਜਿਹੜੀਆਂ ਅੱਜ ਉਹ ਤਿਆਰ ਹੋ ਚੁੱਕੀਆਂ ਵਾ ਉੱਤੇ ਗੁੰਬਦ ਤੋਂ ਲੱਗਣ ਵਾਸਤੇ। ਬਾਕੀ ਦੇ ਨੂੰ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ, ਭੇਟਾ ਕੀਤਾ, ਉਹ ਅੱਜ ਉਹਦੀ ਕਟਾਈ ਵੀ ਸ਼ੁਰੂ ਹੋ ਗਈ ਆ, ਲਵਾਈ ਵੀ ਹੋ ਗਈ ਆ ਤੇ ਉਹਤੇ ਫਿਟਿੰਗ ਸ਼ੁਰੂ ਹੋ ਗਈ ਅੱਜ, ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਹਿਯੋਗ ਨਾਲ ਇਹ, ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਤੇ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਇਹ ਸੋਨੇ ਦੀ ਸੇਵਾ ਹੋਈ ਸੀ। ਲਗਭਗ 200-250 ਬਾਅਦ, 200-250 ਸਾਲ ਬਾਅਦ ਇਹ ਸਿੱਖ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੇ ਪ੍ਰੇਮ ਨਾਲ, ਸ਼ਰਧਾ ਨਾਲ ਸੰਗਤਾਂ ਆਪਣੀਆਂ ਦਸਾਂ ਨੌਹਾਂ ਕਿਰਤ ਚੋਂ ਆਪਣੀਆਂ ਹਿੱਸਾ ਪਾ ਰਹੀਆਂ ਤੇ ਉਹ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ, ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ। ਉਹ ਵੀ ਜਿਵੇਂ ਸੰਗਤਾਂ ਸੇਵਾ ਭੇਟਾ ਕਰਨਗੀਆਂ, ਤਿਵੇਂ ਤਿਵੇਂ ਲੱਗਦੇ ਇਹ ਮੁਕੰਮਲ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਹੀਂ, ਅੱਜ ਤੇ ਸ਼ੁਰੂਆਤ ਪੜਾਅ ਦਰ ਪੜਾਅ ਅੱਜ ਸ਼ੁਰੂ ਹੀ, ਪੜਾਅ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ ਇਹ ਤਕਰੀਬਨ 19-20 ਕਲਸੀਆਂ ਜਿਹੜੀਆਂ ਅੱਜ ਉਹ ਤਿਆਰ ਹੋ ਚੁੱਕੀਆਂ ਵਾ ਉੱਤੇ ਗੁੰਬਦ ਤੋਂ ਲੱਗਣ ਵਾਸਤੇ। ਬਾਕੀ ਦੇ ਨੂੰ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ, ਭੇਟਾ ਕੀਤਾ, ਉਹ ਅੱਜ ਉਹਦੀ ਕਟਾਈ ਵੀ ਸ਼ੁਰੂ ਹੋ ਗਈ ਆ, ਲਵਾਈ ਵੀ ਹੋ ਗਈ ਆ ਤੇ ਉਹਤੇ ਫਿਟਿੰਗ ਸ਼ੁਰੂ ਹੋ ਗਈ ਅੱਜ, ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਹਿਯੋਗ ਨਾਲ ਇਹ, ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਤੇ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਇਹ ਸੋਨੇ ਦੀ ਸੇਵਾ ਹੋਈ ਸੀ। ਲਗਭਗ 200-250 ਬਾਅਦ, 200-250 ਸਾਲ ਬਾਅਦ ਇਹ ਸਿੱਖ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੇ ਪ੍ਰੇਮ ਨਾਲ, ਸ਼ਰਧਾ ਨਾਲ ਸੰਗਤਾਂ ਆਪਣੀਆਂ ਦਸਾਂ ਨੌਹਾਂ ਕਿਰਤ ਚੋਂ ਆਪਣੀਆਂ ਹਿੱਸਾ ਪਾ ਰਹੀਆਂ ਤੇ ਉਹ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ, ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ। ਉਹ ਵੀ ਜਿਵੇਂ ਸੰਗਤਾਂ ਸੇਵਾ ਭੇਟਾ ਕਰਨਗੀਆਂ, ਤਿਵੇਂ ਤਿਵੇਂ ਲੱਗਦੇ ਇਹ ਮੁਕੰਮਲ ਹੋ ਜਾਏਗਾ।